ਤੂੰ ਪੈਸੇ ਦੇ ਗਲਤੀ ਯਾਰ।
ਲਓ ਵੀ ਮਿੱਤਰੋ,
ਲੈ ਬਈ।
ਸੌਦਾ।
ਆਏ ਆਏ ਕਰੂੰ, ਖੜ ਜਾ ਫਿਰ, ਦੰਦੀ ਕੋ ਵੜਨਾ।
ਗੱਲ ਸਹੀ ਆ।
ਖੜ।
ਦੰਦੀ ਨਾ ਵੱਢ।
ਉਹ ਕਿੰਨੇ ਦੇ ਕਹਿੰਦਾ ਤੂੰ ਯਾਰ? 10.5 ਨਹੀਂ ਮੰਗਿਆਗਾ।
10.5 ਮੰਗਿਆ ਨਹੀਂ, 10.5 ਦੀ ਦੇ ਦਾਂਗੇ।
ਹੈ?
10 ਲੱਗਿਆ ਹੋਇਆ।
ਚੱਲ ਚੰਗਾ।
ਦੇਣੀ ਹੁਣ ਦੱਸ ਕਿੰਨੇ ਦੀ ਆ?
ਕੁਛ ਨਹੀਂ ਕਿਹਾ।
ਜਿਹੜੀ ਲਿਮੈਟਰ ਵਾਲੀ ਹੁੰਦੀ ਹੈ, ਲਾਲ ਲਾਲ ਤਾਰ ਪਲੱਸ ਵਾਲੀ ਤੇ ਲੱਗ ਦਿੰਦੀ ਨੇ।
ਹੈ?
ਦੇਖੋ ਜੀ, ਵੀਡੀਓ ਕਰ ਦੋ ਸ਼ੇਅਰ ਦੱਬ ਕੇ।
ਆ ਪੈਸੇ ਕਿਉਂ ਨਹੀਂ ਉਰਿਆ?
ਧਨੌਲਾ ਬੱਕਰੀ ਮੰਡੀ ਆ ਜੀ ਤੇ ਬੱਕਰੀ ਦਾ ਸੌਦਾ, ਬੱਕਰੀ ਦਾ ਸੌਦਾ ਜੀ।
ਉਰਿਆ।
ਆਹ ਬੱਕਰੀ ਦਾ ਸੌਦਾ ਹੋ ਰਿਹਾ ਬਾਈ।
ਦੇਖੋ
ਇਹ ਮਾਲਕ ਨੂੰ ਮੈਨੂੰ ਆਪ ਦੱਸੋ।
ਇੱਧਰ ਨੂੰ।
ਕੀ ਕਹਿੰਦਾ।
ਪੈਸੇ ਗਣਾ।
ਪਾਲੇ ਤੇਰੀ ਆ ਬੱਕਰੀ ਓਏ?
ਨਾ ਬਈ, ਇਹਨਾਂ ਦੀ ਆ ਬਾਈਆਂ ਦੀ।
ਠੀਕ ਹੈ। 3 4 5 6 7
ਪੂਰੇ ਲਾ ਦੇ ਪੈਸੇ ਹੁਣ ਤਾਂ।
8, 8000 ਰੁਪਇਆ ਲੱਗ ਗਿਆ ਯਾਰ।
ਹੋਰ ਕਿੰਨੇ ਕਹਿਣਾ ਫਿਰ ਪਤਾ ਤਾਂ ਲੱਗੇ।
ਇੱਧਰ ਹੀ ਬਈ, ਮੋਢਾ ਇੱਧਰ ਕਰ ਯਾਰ, ਮੋਢਾ ਵਿੱਚ ਆਉਂਦਾ।
ਇਹਨੂੰ ਪਤਾ ਕਿੰਨੇ ਕਹਿੰਦੇ ਨੇ।
ਜਾਓ ਮੂਹਰੇ ਖੜ ਜੀ।
ਕਿੰਨੇ?
10 ਦੀ।
10 ਹੀ ਮੰਗੀ ਜਾਂਦੇ ਹੋ ਤੇ ਪੈਸੇ ਲੁੱਟੂਗੇ ਯਾਰ।
ਲਓ ਵੀ ਮਿੱਤਰੋ, ਠੀਕ ਹੈ ਫਿਰ
ਫੇਰ ਸੌਦਾ ਹੋਊ।
ਕਰ ਦਿਓ ਵੀਡੀਓ ਨੂੰ ਸ਼ੇਅਰ।
ਉਹ ਖੁੰਝੇ ਕੀ ਡੱਬੇ ਥੋੜਾ ਯਾਰ।
ਫਰਕ ਹੈ ਹੁਣ।
ਦੇਖੀ ਜਾਓ ਕੀ ਕਹਿੰਦੇ ਆ।
ਚੱਲ ਲਿਖਾਈ ਕਰਾ ਦਾਂਗੇ।
ਠੀਕ ਆ ਹੁਣ ਤਾਂ।
ਹੁਣ ਕੀ ਫਰਕ ਹੈ ਯਾਰ? 9 ਤੇ 10 ਚ ਕੀ ਫਰਕ ਹੈ ਹੁਣ ਫਿਰ?
ਕੋਈ ਫਰਕ ਨਹੀਂ ਹੈਗਾ ਯਾਰ ਜੀ, 10 ਤੁਸੀਂ ਮੰਗਦੇ ਹੋ, 9 ਲਾਤਾ ਉਹਨੇ।
ਕੋਈ ਫਰਕ ਆ। ਹੋਰ ਕੀ ਕਹਿਣ, ਕਿੰਨੇ ਕਹਿੰਦੇ?
10 ਦੀ ਕਹਿਦਾ ਪੂਰੇ। ਮੇਰੇ ਇੱਕ ਥਾਂ ਤੇ ਖੜ ਗਏ।
ਇਹ ਨਹੀਂ, ਗੱਲ ਹੋਰ ਹੋ ਗਈ। ਇਹ ਮੈਨੂੰ ਪਤਾ ਲੱਗਾ ਇਹ ਰੋਜ਼ ਮੰਡੀ ਚ ਰਹਿੰਦੇ ਆ। ਤੂੰ ਵੀ ਮੰਡੀ ਰੋਜ਼ ਮੰਡੀ ਜਾਂਦਾ ਬੰਦਾ।
ਚੱਲ ਕੋਈ ਨਹੀਂ।
ਥੋੜਾ ਜਿਹਾ ਇਹਨੂੰ ਤੇ ਉਹ ਹੋ ਗਿਆ। ਉਹ ਦੇਣੀ ਆ ਕਿ ਨਹੀਂ ਦੇਣੀ?
ਇੱਧਰ ਦੇ ਸਾਹਮਣੇ ਗੱਲ ਕਰ, ਉਹਦਾ ਖੜਾ ਪੈਸੇ
ਉਰੇ ਤਾਂ ਆ ਭੱਜਦਾ ਕਿਉਂ ਆ?
ਪਰਾਂ ਨੂੰ ਭੱਜੀ ਜਾਂਦੇ ਨੇ।
ਖੜਾ ਦਾ ਦੀ ਪੈਸੇ ਦਾ।
ਲੈ ਹੁਣ ਤਾਂ 10 ਦੀ ਵੀ ਨਹੀਂ ਦੇਣੀ ਕਹਿੰਦੇ।
9 ਦੀ ਦੇਣੀ ਨਹੀਂ।
ਕੀ ਕਿਹਾ ਤੈਂ, ਕੀ ਕਹਿੰਦਾ ਤੇ ਕੀ?
ਉਰੇ ਆ, ਉਰੇ ਆ, ਖੜ ਜਾ, ਉਰੇ ਆ, ਉਰੇ ਆ ਯਾਰ, ਉਰੇ ਆ, ਖੜ ਜਾ, ਉਰੇ ਆ, ਫੜ ਆ, ਫੜ, ਆ ਫੜ ਯਾਰ, ਆ ਫੜ, ਆ ਫੜ, ਫੜ ਫੜ, ਉਹ ਗੱਲ ਹੁਣ ਤੈਨੂੰ ਕਹੂੰਗਾ।
ਮੋੜ ਦੀ ਯਾਰ ਤੂੰ।
ਮੋੜ ਦੀ।
ਹਾਂ, ਜੇ ਘੱਟ ਹੋਏ ਮੋੜ ਦੀ।
9.5 ਦੀ ਬੱਕਰੀ ਦੇ ਯਾਰ।
ਚੱਕ ਠੀਕ ਹੈ ਹੁਣ।
ਲੈ
ਚੱਲ ਦੇ ਦੇ ਓਏ, ਦੇ ਦੇ।
ਕੀ ਹੁਣ ਕੀ ਕੱਚ ਕੀ ਕੱਚ ਹੁਣ ਕੱਚ ਕੀ ਹੁਣ ਸਾਡੇ ਤੋਂ ਲਈ ਖੜਾ ਕੱਚ ਕੀ?
ਪਹਿਲਾਂ ਸਾਢੇ 10 ਸਾਢੇ 10 ਆਖਿਆ ਜੀ ਆਪਾਂ ਨੂੰ 10 ਦੀ ਕਰ।
ਤੂੰ ਜਾਂ 15 ਮੰਗਾਉਣ ਤਾਂ ਤੈਨੂੰ ਬੱਕਰੇ ਲਈ ਜਾਂਦਾ ਦੇ ਬੱਕਰੇ ਹੁਣ
10 ਹੀ ਮੰਗੀ ਜਾਂਦਾ ਯਾਰ।
ਓ ਮੂੰਹੋਂ ਮੰਗਵੀਂ ਤਾਂ ਮੌਤ ਵੀ ਨਹੀਂ ਮਿਲਦੀ।
ਲੈਂਦਾ ਬੱਕਰੇ ਦੇ ਹੁਣ।
ਉਹ ਲੈਂਦਾ ਉਹਨੂੰ 10 ਦੀ ਤਾਂ ਕਹੀ, 10.5 ਦੀ ਆਖਿਆ ਉਹਨੂੰ ਪਹਿਲਾਂ।
ਹਾਂ, ਹੁਣ ਦੇ ਦੇ। ਤੂੰ 15 ਮੰਗ ਚਾਚਾ ਇਹ।
9.5 ਦੀ ਦੇਣੀ ਹੈ।
9.5 ਦੀ ਨਹੀਂ ਪੁੱਗਦੇ।
ਤੇਰੀ ਬੁੰਡ ਫੂਕ ਮਾਰਤੀ ਯਾਰ, ਤੇਰੀ ਬੁੰਡ ਫੂਕ ਮਾਰੀ ਯਾਰ।
ਜਾ ਫਿਰ ਤੁਹਾਡੀ ਮਰਜ਼ੀ ਆ ਯਾਰ। ਹੁਣ ਉਹਦੇ ਵੀ ਆਇਆ ਸੀ ਨਾ ਮੰਡੀ 'ਚ ਇਹ ਬਾਈ।
ਹਾਂ,
ਆਇਆ ਸੀ ਉਹਦੇ ਦਿੱਤੀ ਨਹੀਂ।
ਦੇ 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 ਦੇ।
ਲੈ ਬੱਕਰੀ ਹੰਡ ਹੱਡ ਦੇ, ਹੱਡ ਦੇ, ਹੱਡ ਦੇ ਬੱਕਰੀ, ਛੱਡ ਦੇ, ਛੱਡ ਦੇ ਬੱਕਰੀ, ਛੱਡ ਦੇ, ਛੱਡ ਦੇ, ਛੱਡ ਦੇ,
ਉਹਦੇ ਵੀ ਨਹੀਂ ਦਿੱਤੀ। ਕਾਲੀ ਬੱਕਰੀ
ਛੱਡ ਦੇ।
ਛੱਡ ਦੇ।
ਛੱਡ ਦੇ, ਦੇਖੀ ਜਾਂਦੀ ਆ ਫਿਰ ਹੁਣ।
ਭੈਣ ਜੇ ਘਾਟੀ ਪਾਈ ਭੈਣ ਜੰਡਾ ਰਹੀ ਆ ਤੂੰ 10 10 ਦੀ ਦੇ ਬੱਕਰੀ ਯਾਰ।
ਚੱਕ,
ਚੱਕ
ਚੱਕ ਯਾਰ,
ਠੀਕ ਆ, ਖੁਸ਼ ਆ ਹੁਣ?
ਲੈ ਵੀ ਹੋ ਗਿਆ ਸੌਦਾ।
ਗਿਣ ਪੈਸੇ।
ਤੇਰੀ ਹਿੰਡ ਪੂਰੀ ਕਰੀ ਅੱਜ।
ਹਾਂ, ਉਹਦੇ ਮੁੜ ਗਿਆ ਤੂੰ।
ਉਦੋਂ ਹੀ ਬਹੁਤ ਰਹੀ ਤੇਰੇ ਤੇ।
ਠੇਕਾ ਲਵਾ ਕੇ ਤੁਸੀਂ ਬੱਕਰੀ ਹੋਰ ਦਿੰਦੇ ਹੋ ਗਾਹਾਂ।
ਉਹਨਾਂ ਦਾ ਤੇਲ ਫੂਕਦੇ ਨੇ ਉਹ।
ਗੱਲ ਇੱਧਰ ਜੀ ਨੂੰ ਤਾਂ ਭੱਜਦੇ ਨੇ।
ਹਾਂ,
ਗੱਲ ਸਹੀ ਹੈ ਯਾਰ।
ਉਧਰ ਨਹੀਂ ਹੋਈ ਤੀ।
ਹਾਂ, ਸਾਨੂੰ ਉੱਤੇ ਕਰਕੇ ਹੱਥੋਂ ਕਰਕੇ ਉਹ ਕਰਦੀ।
ਅਸੀਂ ਕਰਾਂ ਦਾੜੀ ਨੰਨੇ ਦਾ ਹੋਰ ਆ।
8 ਆ ਇਹਦਾ।
ਅੱਠ ਦਿੰਨੇ ਦੋ ਦੇ ਦੇ।
ਲਿਖਾਈ
ਵੀਡੀਓ ਬਣੀ ਜਾਂਦੀ ਆ, ਕਰ ਲੈ
ਛੋਟ ਕਰੂ,
ਕਰਾ ਦੀ ਹੁਣ ਇਹਨੂੰ ਕਹ ਪੈਸੇ ਇਹਨੂੰ
ਕੋਈ ਯਾਰ।
ਛੋਟ ਕਰੂ।
ਪੂਰੇ ਦੇ ਦੇ ਆਪਾਂ।
ਹੁਣ ਮੈਂ ਵੀ ਲੋਨ ਵਾਲਾ ਲਿਖਾਈ ਵੀ ਕਰਾਉਂ।
ਲਿਖਾਈ ਤਾਂ ਉਹੀ ਕਰਾਊ। ਹਾਂ।
ਹਾਂ ਹਾਂ।
ਤੁਸੀਂ ਘਵਾ ਕਰ ਜਾਂਦੇ ਨੇ ਇੱਥੇ ਮੁੱਲ ਲਵਾ ਕੇ ਕਹਾ ਚੱਕ ਚੱਲ।
ਆ ਲੈ, 10 ਹੋ ਗਿਆ ਪੂਰਾ, ਲਿਖਾਈ ਕਰਾ ਦੇ। ਗਿਣ ਲੈ ਪੈਸੇ ਦੁਬਾਰੇ ਆਪਦੇ।
ਲੈ ਵੀ ਹੋ ਗਿਆ ਸੌਦਾ।
ਕਰਾ ਦੇ ਹੁਣ ਤਾਂ ਠੀਕ ਆ, 10 ਚ ਤਾਂ ਫਿਰ।
ਹੁਣ ਲਾ ਮੂੰਹ ਮੰਗੇ ਦਿੱਤੇ ਯਾਰ।
ਆਹ ਬੱਕਰੀ ਦਾ ਹੋ ਗਿਆ ਜੀ ਧਨੌਲਾ ਬੱਕਰਾ ਮੰਡੀ 'ਚ।
ਅੜੀ ਬੰਨੀ ਯਾਰ ਉਹਦੇ ਵਾਲੀ।
ਉਹਦੇ ਸਾਨੂੰ ਦਿੱਤੀ ਨਹੀਂ, ਲਵਾ ਕੇ ਲੈ ਗਏ।
ਹਾਂ, ਉਹਦੇ ਤੋਂ ਮੰਗਦਾ ਸੀ ਮੈਂ।
ਆਸ ਗੋਰਾ ਮੁੰਡਾ ਖੜਾ ਕਿੱਧਰ ਵਗ ਗਿਆ ਉਹ?
ਆ ਫਿਰ ਤਾਂ ਇੱਥੇ ਆ, ਉਹੀ ਲੈ ਗਿਆ ਸੀ।
ਕਬ ਉਹਦੇ ਵਾਲੀ ਵਿਆਹ ਲਾਹੀ ਹੈ।
ਪੂਰੇ ਨੇ। ਮੱਲਾ ਕਿਹੜਾ ਪਿੰਡ ਹੈ?
ਲਓ ਜੀ।
ਚਲੋ ਜੀ ਉਹਨੂੰ ਕਰ।
ਲੈ ਵੀ ਆਹ ਬੱਕਰੀ ਦਾ ਸੌਦਾ ਹੋ ਗਿਆ ਧਨੌਲਾ
ਚਲੋ ਜੀ।
ਚੱਲ ਖਾਈ ਕਰਾ।
ਮਾਰ ਥਾਪੀ।
ਬੱਕਰੀ ਮੰਡੀ 'ਚ 10।
ਮਾਰ।
ਇਹ ਇਧਰੋਂ ਕੋਈ ਤੇਰੀ ਵਿਆਹ ਲਾਹੀ ਹੈ ਤੇਰੀ।
ਐ ਮਾਰਦਾ ਥਾਪੀਆਂ ਸਦੀਕ ਚਾਚਾ।
ਹੈਲੋ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਹਾਂ ਵੀਰੇ।